ਜਿਹੜੀ kothi ਅੱਜ ਆਪਾਂ ਲੈ ਕੇ ਪਹੁੰਚੇ ਹਾਂ, ਜਿਹੜੇ ਮਾਲਕ ਨੇ ਤੇ ਸਾਰਾ ਪਰਿਵਾਰ ਹੈ, ਸਾਰੇ ਬਾਹਰ ਰਹਿੰਦੇ ਨੇ, ਇੱਥੇ ਕੋਈ ਨਹੀਂ ਰਹਿੰਦਾ ਤੇ ਇਹਨਾਂ ਨੇ ਹੁਣ ਆਪਦੀ ਜਿਹੜੀ kothi ਹੈ sale ਕਰਨੀ ਹੈ। ਬਹੁਤ ਵਧੀਆ ਸੋਹਣੀ kothi ਬਣੀ ਹੋਈ ਹੈ, ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ ਤੇ ਕੱਲੀ ਕੱਲੀ ਆਪਾਂ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਲਾਜ਼ਮੀ ਨੋਟ ਕਰ ਲਓ। ਨੰਬਰ ਆਪਣਾ ਉੱਪਰ ਹਮੇਸ਼ਾ ਲਿਖਿਆ ਰਹਿੰਦਾ 73 800 ਪੂਰਾ 26173। ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਭੇਜ ਕੇ ਬਿਲਕੁਲ ਫਰੀ ਦੇ ਵਿੱਚ ਤੁਸੀਂ ਵੀ ਐਡ ਚੈਨਲ ਤੇ ਲਗਵਾ ਸਕਦੇ ਹੋ ਜੀ। ਤੇ ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ, ਨਾ ਕੋਈ ਹੈਲੋ ਕਰਕੇ ਮੈਸੇਜ ਕਰਨ ਦੀ ਲੋੜ ਹੈ, ਬਸ ਆਪਣੇ ਕੋਲੇ ਭੇਜ ਦਿਆ ਕਰੋ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿਹੜੀ kothi ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ, ਬਹੁਤ ਸੋਹਣੀ kothi ਇਹਨਾਂ ਨੇ ਤਿਆਰ ਕਰਵਾਈ ਹੋਈ ਹੈ ਤੇ ਪੂਰੀਆਂ ਰੀਝਾਂ ਲੱਗੀਆਂ ਹੋਈਆਂ kothi ਨੂੰ ਬਣਾਉਣ ਵਿੱਚ। ਤੇ ਪਹਿਲਾਂ ਤਾਂ ਇਹਨਾਂ ਨੇ ਆਪਦੇ ਵਾਸਤੇ ਬਣਵਾਈ ਸੀਗੀ, ਸਾਰਾ ਪਰਿਵਾਰ ਇੱਥੇ ਰਹਿੰਦਾ ਹੁੰਦਾ ਸੀਗਾ। ਉਹ ਤੋਂ ਬਾਅਦ ਇਹ ਸਾਰੇ ਬਾਹਰ ਵਗ ਗਏ, ਜਿੰਨਾ ਪਰਿਵਾਰ ਹੈ, ਜਿਹੜੇ ਮਾਲਕ ਨੇ ਸਾਰੇ ਬਾਹਰ ਵਗ ਗਏ, ਤਾਂ ਕਰਕੇ ਹੁਣ ਜਿਹੜੀ ਇਹ kothi ਹੈ ਇਹਨਾਂ ਨੇ sale ਕਰਨੀ ਹੈ। ਸਾਰਾ ਕੰਮ ਟੋਟਲ ਆਪਾਂ ਨੂੰ ਬਹੁਤ ਵਧੀਆ ਮਿਲੂਗਾ। ਜਿਵੇਂ ਕਿ ਬਾਥਰੂਮ ਏਰੀਆ ਤੁਸੀਂ ਦੇਖ ਲਓ ਜੀ, ਅਟੈਚ ਆਪਾਂ ਨੂੰ ਬਾਥਰੂਮ ਏਰੀਆ ਮਿਲ ਜੂਗਾ। ਜਿਹੜਾ ਪਿੱਛੇ ਆਪਾਂ ਬੈੱਡਰੂਮ ਦੇਖਿਆ ਸੀਗਾ, ਉਹਦੇ ਨਾਲ ਵੀ ਅਟੈਚ ਬਾਥਰੂਮ ਸੀਗਾ ਤੇ ਇਹਦੇ ਨਾਲ ਵੀ ਅਟੈਚ ਬਾਥਰੂਮ ਹੈ। ਬਾਥਰੂਮ ਦੇ ਵਿੱਚ ਟੋਟਲ ਕੰਮ ਕੀਤਾ ਹੋਇਆ ਤੇ ਸਾਰੀ kothi ਦਾ ਕੰਮ ਬਹੁਤ ਵਧੀਆ ਆਪਾਂ ਨੂੰ ਕੀਤਾ ਕਰਾਇਆ ਮਿਲੂਗਾ। ਜੇ ਆਪਾਂ kothi ਦੀ ਜਗ੍ਹਾ ਦੀ ਗੱਲ ਕਰੀਏ ਤਾਂ 28.6 ਬਾਈ 73 ਫੁੱਟ ਇਹ ਆਪਾਂ ਨੂੰ ਜਗ੍ਹਾ ਮਿਲੂਗੀ, ਜਿਹੜਾ kothi ਦਾ ਪਲਾਟ ਹੈ ਜੀ। ਤੇ ਸਾਰਾ ਕੰਮ ਵਧੀਆ, ਜਿਵੇਂ ਕਿ ਫਰੰਟ ਬਹੁਤ ਸੋਹਣਾ ਆਪਾਂ ਨੂੰ ਮਿਲ ਜੂਗਾ। ਜੇ ਆਪਾਂ ਨੀਚੇ ਗੱਲ ਕਰੀਏ ਫਰਸ਼ ਦੀ ਤਾਂ ਸਾਰੇ ਕਿਤੇ ਆਪਾਂ ਨੂੰ ਮਾਰਬਲ ਪੱਥਰ ਲੱਗਿਆ ਹੋਇਆ ਮਿਲ ਜੂਗਾ ਜੀ। ਮਾਰਬਲ ਪੱਥਰ ਲੱਗਿਆ ਹੋਇਆ ਮਿਲੂਗਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਗਰਿੱਲ ਵਗੈਰਾ ਫਰੰਟ ਤੇ ਲੱਗੀ ਹੋਈ ਹੈ। ਏਸੀ ਦੀ ਫਿਟਿੰਗ ਵਗੈਰਾ ਆਪਾਂ ਨੂੰ ਕੀਤੀ ਕਰਾਈ ਮਿਲ ਜੂਗੀ ਤੇ ਸਾਰਾ ਕੰਮ ਜਿਹੜਾ ਵਧੀਆ ਕੀਤਾ ਹੋਇਆ। ਆਸੇ-ਪਾਸੇ ਦੀ ਲੋਕੇਸ਼ਨ ਬਹੁਤ ਵਧੀਆ, ਜਿਹੜੀ ਇਹਨਾਂ ਨੂੰ ਸੜਕ ਲੱਗਦੀ ਆ, ਫਰੰਟ ਤੇ ਗਲੀ ਲੱਗਦੀ ਆ, ਉਹ ਵੀ ਆਪਾਂ ਨੂੰ ਪੂਰੀ ਵਧੀਆ ਚੌੜੀ ਮਿਲੂਗੀ ਜੀ। ਬਾਕੀ ਕੱਲੀ ਕੱਲੀ ਆਪਾਂ ਚੀਜ਼ ਤੁਹਾਨੂੰ ਦਿਖਾਵਾਂਗੇ, ਬਾਰੀ ਸਿਰ ਸਾਰਾ ਕੁਝ ਆਪਾਂ ਦੇਖਾਂਗੇ। ਤੇ ਮਾਲਕ ਬਾਹਰ ਰਹਿੰਦੇ ਨੇ, ਤੁਹਾਨੂੰ ਮੈਂ ਦੱਸ ਹੀ ਦਿੱਤਾ। ਬਾਕੀ ਜੋੜੀਆਂ ਦਰਵਾਜ਼ੇ ਜਿੰਨੇ ਵੀ ਨੇ ਬਹੁਤ ਵਧੀਆ ਕੁਆਲਿਟੀ ਦੇ ਆਪਾਂ ਨੂੰ ਮਿਲ ਜਾਣਗੇ ਤੇ ਜਿਹੜੇ ਹੈਂਡਲ ਵਗੈਰਾ ਲੱਗੇ ਹੋਏ ਨੇ, ਲੋਕ ਵਗੈਰਾ ਲੱਗੇ ਹੋਏ ਨੇ, ਉਹ ਵੀ ਪੂਰੇ ਵਧੀਆ ਆਪਾਂ ਨੂੰ ਮਿਲ ਜਾਣਗੇ। ਤੇ ਸੈਕੰਡ ਪੋਰਸ਼ਨ ਤੇ ਆਪਾਂ ਖੜੇ ਹਾਂ ਜੀ ਤੇ ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਨੀਚੇ ਪੌੜੀਆਂ, ਤੇ ਨੀਚੇ ਵੀ ਆਪਾਂ ਚੱਲਾਂਗੇ ਤੇ ਉੱਪਰ ਵੀ ਆਪਾਂ ਜਾ ਕੇ ਆਵਾਂਗੇ, ਸਾਰਾ ਕੁਝ ਦੇਖਾਂਗੇ। ਬਾਕੀ ਜਿਹੜੀਆਂ ਪੌੜੀਆਂ ਨੇ, ਪੌੜੀਆਂ ਤੇ ਵੀ ਪੱਥਰ ਲੱਗਿਆ ਹੋਇਆ, ਪੌੜੀਆਂ ਤੇ ਗਰਿੱਲ ਲੱਗੀ ਹੋਈ ਹੈ ਤੇ ਰੰਗ ਤੁਸੀਂ ਆਪ ਹੀ ਦੇਖ ਲਓ, ਬਹੁਤ ਵਧੀਆ ਰੰਗ ਕੀਤਾ ਕਰਾਇਆ ਆਪ ਨੂੰ ਮਿਲੂਗਾ, ਕੋਈ 1 ਰੁਪਈਏ ਦੀ ਮੁਰੰਮਤ ਹੋਣ ਵਾਲੀ ਨਹੀਂ ਹੈਗੀ। ਤੇ ਉੱਪਰ ਵੀ ਆਪਾਂ ਨੂੰ ਟੋਟਲ ਪੱਥਰ ਲੱਗਿਆ ਹੋਇਆ ਮਿਲੂਗਾ। ਬਾਕੀ ਗ੍ਰਿਲ ਦੇਖੋ ਚਾਰੇ ਪਾਸੇ ਲੱਗੀ ਹੋਈ ਹੈ, ਸਟੀਲ ਦੀ ਗ੍ਰਿਲ ਲੱਗੀ ਹੋਈ ਆਪਾਂ ਨੂੰ ਮਿਲੂਗੀ। ਕੋਈ ਮਤਲਬ ਕਿ ਹਲਕਾ ਕੰਮ ਇਹਨਾਂ ਨੇ ਕਿਸੇ ਪਾਸੋਂ ਕਿਸੇ ਤਰ੍ਹਾਂ ਦਾ ਨਹੀਂ ਕਰਵਾਇਆ ਹੋਇਆ। ਕੰਮ ਪੂਰਾ ਵਧੀਆ ਤੇ ਸ਼ੌਂਕ ਨਾਲ ਤੇ ਮਜ਼ਬੂਤੀ ਵਾਲਾ ਟੋਟਲ ਇਹਨਾਂ ਨੇ ਕਰਵਾਇਆ ਹੋਇਆ। ਜੇ ਆਪਾਂ ਉੱਪਰੋਂ ਛੱਤ ਦੀ ਗੱਲ ਕਰੀਏ ਤਾਂ ਸਾਰੀਆਂ ਛੱਤਾਂ ਆਪਾਂ ਨੂੰ ਟੋਟਲ POP ਕੀਤੀਆਂ ਹੋਈਆਂ ਮਿਲ ਜਾਣਗੀਆਂ। ਤੇ ਬਾਹਰਲੀ ਸਾਈਡ ਆਪਾਂ ਚੱਲਦੇ ਹਾਂ ਤੇ ਬਾਹਰੋਂ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਜੀ। ਤੇ ਤੁਸੀਂ ਦੇਖੋ ਜੀ, ਜਿੰਨੇ ਆਪਾਂ ਨੂੰ ਡੋਰ ਪੱਲੇ ਜਿਹੜੇ ਵੀ ਮਿਲਣਗੇ ਆਪਾਂ ਨੂੰ ਡਬਲ ਮਿਲਣਗੇ। ਇੱਕ ਤਾਂ ਆਪਣਾ ਨੋਰਮਲ ਪੱਲਾ ਆ ਗਿਆ, ਇੱਕ ਆਪਾਂ ਨੂੰ ਮਿਲੂਗਾ ਜਾਲੀ ਵਾਲਾ। ਤੇ ਉੱਪਰੋਂ ਵੀ ਦੇਖੋ ਜੀ, ਉੱਪਰਲੀ ਛੱਤ ਵੀ ਸਾਰੀ ਇਹਨਾਂ ਨੇ ਪੱਥਰ ਨਾਲ ਕਵਰ ਕੀਤੀ ਹੋਈ ਆ, ਪੱਥਰ ਲੱਗਿਆ ਹੋਇਆ ਮਿਲੂਗਾ। ਤੇ ਉੱਪਰ ਤੋਂ ਉੱਪਰ ਜਾਣ ਵਾਸਤੇ ਆਪਾਂ ਨੂੰ ਲੋਹੇ ਦੀਆਂ ਪੌੜੀਆਂ ਮਿਲ ਜਾਣਗੀਆਂ। ਤੇ ਪੌੜੀਆਂ ਵੀ ਦੇਖੋ ਗੋਲ ਘੁੰਮਣ ਵਾਲੀਆਂ ਨੇ ਤੇ ਬਹੁਤ ਜਿਹੜੀਆਂ ਸੋਹਣੀਆਂ ਤੇ ਵਧੀਆ ਲੱਗਦੀਆਂ ਨੇ। ਬਾਕੀ ਤੁਸੀਂ ਆਪ ਹੀ ਦੇਖ ਲਓ। ਬਾਕੀ ਓਪਨ ਏਰੀਆ ਆਪਾਂ ਨੂੰ ਮਿਲ ਜੂਗਾ ਤੇ ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਜਿੰਨੀ ਕਿ ਵੀਡੀਓ ਤੁਸੀਂ ਦੇਖੀ ਆ ਤੇ ਵੀਡੀਓ ਆਪਣੀ ਚੱਲ ਵੀ ਰਹੀ ਆ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਮੈਨੂੰ ਕਮੈਂਟ ਕਰਕੇ ਦੱਸਿਓ ਜੀ। ਕਮੈਂਟ ਲਾਜ਼ਮੀ ਕਰਦੇ ਰਹੋ, ਆਪਦੀ ਰਾਏ ਜਰੂਰ ਦਿੰਦੇ ਰਹੋ ਜੀ। ਬਾਕੀ ਵੀਡੀਓ ਖਤਮ ਨਹੀਂ ਹੋਈ, ਹਾਲੇ ਤਾਂ ਤੁਸੀਂ 10% ਹਿੱਸਾ ਹੀ ਦੇਖਿਆ ਕੋਠੀ ਦਾ ਤੇ ਇਕੱਲੀ ਇਕੱਲੀ ਆਪਾਂ ਗੱਲ ਕਰ ਹੀ ਰਹੇ ਹਾਂ ਜੀ। ਉੱਪਰੋਂ ਤੁਸੀਂ ਦੇਖ ਲਓ। ਬਾਕੀ ਆਪਾਂ ਨੂੰ ਉੱਪਰ ਇੱਕ ਬੈੱਡਰੂਮ ਵੀ ਮਿਲ ਜੂਗਾ, ਪੱਥਰ ਲੱਗਿਆ ਹੋਇਆ ਵਧੀਆ ਮਿਲ ਜੂਗਾ, ਰਗੜਾਈ ਵਾਲਾ ਪੱਥਰ ਹੈ ਤੇ ਰਗੜਾਈ ਵਧੀਆ ਇਹਨਾਂ ਨੇ ਕਰਵਾਈ ਹੋਈ ਹੈ, ਰਗੜਾਈ ਦੀ ਵੀ ਆਪਾਂ ਨੂੰ ਲੋੜ ਹੈ ਨਹੀਂ। ਜੇ ਆਪਾਂ ਕੋਠੀ ਦੀ ਗੱਲ ਕਰੀਏ ਤਾਂ ਟੋਟਲ ਕੋਠੀ ਆਪਾਂ ਨੂੰ ਬਹੁਤ ਵਧੀਆ ਮਿਲੂਗੀ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਕੋਠੀ ਨੂੰ, ਜਾ ਕੇ ਵੀ ਦੇਖ ਸਕਦੇ ਹੋ। ਕਿਸੇ ਨੂੰ ਪਸੰਦ ਆਈ ਹੈ ਕੋਠੀ, ਜਾ ਕੇ ਦੇਖਣ ਦਾ ਚਾਹਵਾਨ ਕੋਈ ਹੈਗਾ ਤਾਂ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਕਿਸੇ ਨੂੰ ਵੀ ਪਸੰਦ ਆਈ ਆ ਤਾਂ ਆਪਾਂ ਨੂੰ ਕੋਠੀ ਇਹ ਹੁਸ਼ਿਆਰਪੁਰ ਏਰੀਏ 'ਚ ਮਿਲੂਗੀ। ਹੁਸ਼ਿਆਰਪੁਰ ਏਰੀਆ ਇਹਨਾਂ ਦਾ ਤੇ ਹੁਸ਼ਿਆਰਪੁਰ ਏਰੀਆ 'ਚ ਕੋਠੀ ਬਣੀ ਹੋਈ ਹੈ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਵੀ ਦੇਖ ਸਕਦੇ ਹੋ ਜੀ। ਬਾਕੀ ਮੋਬਾਈਲ ਨੰਬਰ ਵੀ ਤੁਹਾਨੂੰ ਮਿਲ ਜੂਗਾ ਤੇ ਸਾਰਾ ਕੁਝ ਤੁਸੀਂ ਦੇਖ ਰਹੇ ਹੋ ਤੇ ਆਪਾਂ ਕੱਲੀ ਕੱਲੀ ਗੱਲ ਕਰਾਂਗੇ। ਤੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸਿਓ ਜੀ ਤੇ ਨਾਲ ਦੀ ਨਾਲ ਆਪਣੀ ਵੀਡੀਓ ਲਾਈਕ ਵੀ ਜਰੂਰ ਕਰ ਦਿਓ, ਲਾਈਕ ਕਰਨਾ ਨਾ ਭੁੱਲਿਓ ਜੀ। ਜੇ ਤੁਸੀਂ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਡੇਲੀ ਆਪਣੀ ਵੀਡੀਓ ਪਹੁੰਚਦੀ ਹੈ ਚੈਨਲ ਤੇ, ਤੇ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਲਿਓ। ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਨੀਚੇ ਤੁਹਾਨੂੰ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਲਾਜ਼ਮੀ ਦੱਬ ਦਿਓ। ਤੇ ਗੱਲਬਾਤ ਆਪਾਂ ਕਰ ਹੀ ਰਹੇ ਹਾਂ ਜੀ। ਤੇ ਇਹਨਾਂ ਦਾ ਇੱਕ ਤਾਂ ਇਹ ਕੋਠੀ ਹੈ ਜੀ, ਇੱਕ ਇਹਨਾਂ ਦਾ ਅਲੱਗ ਤੋਂ ਪਲਾਟ ਬਣਿਆ ਹੋਇਆ, ਉੱਥੇ ਕੁਆਟਰ ਬਣੇ ਹੋਏ ਨੇ।
ਜਿਹੜੇ ਕੁਆਟਰ ਬਣੇ ਹੋਏ ਨੇ ਉਹ ਰੈਂਟ ਤੇ ਚੜ੍ਹਦੇ ਆ ਜੀ। ਤੇ ਉਹਨਾਂ ਦੀਆਂ ਆਪਾਂ ਕੁਝ ਕੁ ਫੋਟੋਆਂ ਤੁਹਾਨੂੰ ਦਿਖਾਵਾਂਗੇ। ਅਲੱਗ-ਅਲੱਗ ਜਗ੍ਹਾ ਤੇ ਬਣੇ ਹੋਏ ਆ ਜੀ। ਕੋਠੀ ਇਹਨਾਂ ਦੀ ਅਲੱਗ ਜਗ੍ਹਾ ਤੇ ਹੈ, ਹੈ ਹੁਸ਼ਿਆਰਪੁਰ 'ਚ ਹੀ, ਪਰ ਲੋਕੇਸ਼ਨ ਥੋੜ੍ਹੀ ਬਹੁਤੀ ਚੇਂਜ ਹੋ ਜਾਂਦੀ ਆ। ਤੇ ਰੈਂਟ ਬਹੁਤ ਵਧੀਆ ਇਹਨਾਂ ਨੂੰ ਆਉਂਦਾ ਉਹ ਕੁਆਟਰਾਂ ਦਾ। ਤੇ ਟੋਟਲ ਜੇ ਗੱਲ ਕਰੀਏ ਤਾਂ ਇਹਨਾਂ ਨੇ ਦੱਸਿਆ ਵੀ 12 ਕੁਆਟਰ ਬਣੇ ਹੋਏ ਆ ਜੀ। ਤੇ ਡਿਮਾਂਡ ਦੀ ਆਪਾਂ ਗੱਲ ਕਰੀਏ, ਜੇ ਕੋਠੀ ਦੀ ਡਿਮਾਂਡ ਦੀ ਗੱਲ ਕਰੀਏ ਤਾਂ ਕੋਠੀ ਦਾ ਜਿਹੜਾ ਰੇਟ ਇਹਨਾਂ ਨੇ ਲਾ ਕੇ ਭੇਜਿਆ 75 ਲੱਖ ਰੁਪਈਆ ਲਾ ਕੇ ਭੇਜਿਆ। ਤੇ ਮਾਲਕ ਨੇ ਕਿਹਾ ਵੀ ਰੇਟ ਉੱਪਰ ਨੀਚੇ ਕਰ ਲਾਂਗੇ ਬਹਿ ਕੇ, ਇੱਕ ਵਾਰੀ ਸਿਰਫ ਡਿਮਾਂਡ ਹੈਗੀ, ਕੋਈ ਫਿਕਸ ਪ੍ਰਾਈਜ਼ ਨਹੀਂ ਹੈਗਾ ਜੀ, ਮੌਕੇ ਤੇ ਘਾਟਾ ਵਾਧਾ ਕੀਤਾ ਜ਼ਰੂਰ ਜਾਊਗਾ। ਤੇ ਜਿਹੜਾ ਇਹਨਾਂ ਦਾ ਕੁਆਟਰ ਹੈ ਜੀ, ਜਿਹੜਾ ਅਲੱਗ ਤੋਂ ਪਲਾਟ ਹੈ, ਉਹਦੀ ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ 48 ਬਾਈ 50 ਉਹਦੀ ਜਗ੍ਹਾ ਜੀ। ਤੇ 25 ਲੱਖ ਰੁਪਈਆ ਡਿਮਾਂਡ ਕੀਤੀ ਆ, 9,500 ਰੁਪਈਆ ਰੈਂਟ ਆਉਂਦਾ। ਤੇ ਮੋਬਾਈਲ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, ਸਾਰੇ ਤੁਸੀਂ ਨੋਟ ਕਰ ਲਓ। ਮਾਲਕ ਦਾ ਜਿਹੜਾ ਨੰਬਰ ਹੈ ਜੀ, ਨੰਬਰ ਹੈ 90419 ਤੇ 26937। ਦੁਬਾਰਾ ਫਿਰ ਤੋਂ ਕਨਫਰਮ ਕਰਵਾ ਦੇਣਾ ਜੀ, 90419 26937। ਤੇ ਇਹਨਾਂ ਦਾ ਨਾਮ ਪਰਮਜੀਤ ਸਿੰਘ ਹੈ ਜੀ, ਜਿਨ੍ਹਾਂ ਦੀ ਕੋਠੀ ਤੇ ਹੀ ਪਲਾਟ ਹੈ। ਤੇ ਗੱਲਬਾਤ ਪੂਰੀ ਆਪਾਂ ਕਰ ਹੀ ਲਈ ਜੀ, ਸਾਰੀ ਕੋਠੀ ਦੀ ਵੀਡੀਓ ਤੁਸੀਂ ਦੇਖ ਲਈ, ਕੋਠੀ ਦੀ ਵੀਡੀਓ ਵੀ ਦੇਖ ਲਈ, ਬਾਕੀ ਫੋਟੋਆਂ ਸਕਰੀਨ ਤੇ ਆਪਾਂ ਲਾਈ ਦਿੱਤੀਆਂ ਜਿਹੜਾ ਇਹਨਾਂ ਦਾ ਪਲਾਟ ਹੈ। ਤੇ ਦੋਵੇਂ ਚੀਜ਼ਾਂ ਇਹਨਾਂ ਨੇ ਸੇਲ ਕਰਨੀਆਂ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਤੁਸੀਂ ਜਾ ਕੇ ਵੀ ਦੇਖ ਸਕਦੇ ਹੋ। ਬਾਕੀ ਕੋਈ ਗੱਲ ਪਹਿਲਾਂ ਕਰਨਾ ਚਾਹੁੰਦੇ ਹੋ ਤਾਂ ਮਾਲਕ ਦਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਮਾਲਕ ਨਾਲ ਗੱਲ ਆਪੇ ਕਰ ਲਿਓ। ਬਾਕੀ ਮੈਨੂੰ ਕਮੈਂਟ ਕਰਕੇ ਜਰੂਰ ਦੱਸੋ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਵਧੀਆ ਲੱਗੀ ਹੈ ਵੀਡੀਓ ਤਾਂ ਜਰੂਰ ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਆ ਤਾਂ ਜਰੂਰ ਸ਼ੇਅਰ ਕਰੋ। ਤੇ ਕਿਸੇ ਨੇ ਐਡ ਕਰਵਾਉਣੀ ਹੈ, ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਉੱਪਰ ਆਪਣਾ ਲਿਖਿਆ ਰਹਿੰਦਾ 738000 ਪੂਰਾ 26173। ਆਪਣੇ ਕੋਲ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਆ ਕੁਛ ਆਪਣੇ ਕੋਲ ਭੇਜ ਕੇ ਜਮਾ ਫ੍ਰੀ ਦੇ ਵਿੱਚ ਤੁਸੀਂ ਵੀ ਐਡ ਲਗਵਾ ਸਕਦੇ ਹੋ ਚੈਨਲ ਤੇ।